ਹੇ ਮਾਲਕ, ਹੇ ਪਰਮੇਸ਼ਵਰ, ਅਸੀਂ ਤੁਹਾਡੇ ਭਾਣੇ 'ਚ ਜਿਨ੍ਹਾਂ ਵਸਤੂਆਂ ਅਤੇ ਚੀਜ਼ਾਂ ਨੂੰ ਪਕੜ ਕਰਕੇ ਬੈਠੇ ਹਾਂ, ਉਹ ਅਸੀਂ ਤਿਆਗਦੇ ਹਾਂ, ਅਸੀਂ ਉਹਨਾਂ ਨੂੰ ਛੱਡ ਰਹੇ ਹਾਂ। ਆਪਣੇ ਮਨ ਦੇ ਵਿੱਚ ਜਿਨ੍ਹਾਂ ਚੀਜ਼ਾਂ ਨੂੰ ਅਸੀਂ ਸਦਾ ਥਾਂ ਦੇ ਕੇ ਰੱਖੀ ਹੈ, ਜਿਨ੍ਹਾਂ ਨੇ ਸਾਨੂੰ ਬਹੁਤ ਕਸ਼ਟ ਦਿੱਤੇ ਨੇ, ਸਾਨੂੰ ਇੰਝ ਲੱਗਦਾ ਰਿਹਾ ਕਿ ਅਗਰ ਅਸੀਂ ਕੁਛ ਨਹੀਂ ਕਰਾਂਗੇ ਤਾਂ ਕੁਛ ਹੋਏਗਾ ਨਹੀਂ। ਐ ਸੁੰਦਰ ਸੁਆਮੀ ਮਾਲਕ, ਸਾਨੂੰ ਪਤਾ ਲੱਗ ਗਿਆ ਕਿ ਜੋ ਤੁਸੀਂ ਕਰਦੇ ਹੋ ਹੁੰਦਾ ਤਾਂ ਉਹੀ ਹੈ। ਸਾਡੇ ਜੀਵਨ ਦੀ ਹਰ ਕਿਰਿਆ ਦੇ ਮਗਰ ਆਪ ਜੀ ਦਾ ਹੁਕਮ ਵਰਤ ਰਿਹਾ। ਕੋਈ ਇਨਸਾਨ ਵੀ ਚੇਸ਼ਟਾ ਕਰੇ ਜਾਂ ਨਾ ਕਰੇ, ਹੋਣਾ ਉਹੀ ਹੈ ਜੋ ਧੁਰੋਂ ਫਰਮਾਨ ਹੋਇਆ। ਅਤੇ ਆਪ ਜੀ ਦੇ ਇਸ ਫਰਮਾਨ ਹੁਕਮ ਨੂੰ ਸਮਝ ਕੇ ਅਸੀਂ ਸ਼ਾਂਤ ਹੋ ਗਏ ਹਾਂ, ਤਰੋਹਿਤ ਹੋ ਗਏ ਹਾਂ। ਅਸੀਂ ਹੁਣ ਆਪਣੀ ਬੁੱਧੀ ਦੀਆਂ ਗੱਲਾਂ ਤਿਆਗ ਦਿੱਤੀਆਂ ਨੇ, ਆਪਣੀ ਹਉਮੈ ਦੇ ਖਿਆਲਾਂ ਨੂੰ ਅੱਜ ਤੋਂ ਅਸੀਂ ਛੱਡਣ ਲੱਗੇ ਹਾਂ। ਵਾਹਿਗੁਰੂ ਜੀ, ਨਾ ਅੰਤ ਪਾਏ ਜਾਣ ਵਾਲੀ ਇਸ ਕਾਇਨਾਤ ਦੇ ਅੰਦਰ ਸਾਡੀ ਕੀ ਹਸਤੀ ਹੈ। ਹੁਕਮ ਦੇ ਹੁਲਾਰਿਆਂ 'ਚ ਜਿੱਥੇ ਅੱਜ ਅਸੀਂ ਹਾਂ, ਉੱਥੇ ਪਹੁੰਚੇ ਹਾਂ।
ਹੁਕਮ ਵਰਤ ਰਿਹਾ ਹੈ। ਭਵਿੱਖ ਦੀ ਅਸੀਂ ਚਿੰਤਾ ਨਹੀਂ ਕਰਦੇ, ਕਿਉਂਕਿ ਤੁਹਾਡਾ ਹੁਕਮ ਹੀ ਹੋਏਗਾ। ਜਦੋਂ ਅਸੀਂ ਤੁਹਾਡੇ ਸੋਹਣਿਆਂ ਹੱਥਾਂ 'ਚ ਹਾਂ, ਤਾਂ ਅਸੀਂ ਕਿਉਂ ਲੰਮੀਆਂ ਵੱਡੀਆਂ ਸੋਚਾਂ ਰੱਖੀਏ? ਅਸੀਂ ਹੁਣ ਨਿਸ਼ਚਿੰਤ ਹਾਂ। ਵਾਹਿਗੁਰੂ ਜੀ, ਦੁਨੀਆ ਦੀ ਹਰ ਚੀਜ਼ ਆਪਣੇ ਰਾਹ ਤੇ ਚੱਲਦੀ ਹੈ। ਪਸ਼ੂ ਪੰਛੀ ਭਵਿੱਖ ਬਾਰੇ ਨਹੀਂ ਸੋਚਦੇ, ਕੇਵਲ ਅਸੀਂ ਸੋਚਦੇ ਹਾਂ। ਜਿਹੜੀ ਮਧੁਰਤਾ ਹੁਕਮ 'ਚ ਰਹਿ ਕੇ ਪਸ਼ੂਆਂ ਤੇ ਪੰਛੀਆਂ ਕੋਲ ਹੈ, ਸਾਡੇ ਹਉਮੈ ਦੇ ਖਿਆਲਾਂ 'ਚੋਂ ਗੁਆਚ ਗਈ ਹੈ। ਪਰ ਅਸੀਂ ਅੱਜ ਤੋਂ ਬਾਅਦ ਨਿਸ਼ਚਿੰਤ ਹੋਣ ਲਈ ਤਿਆਰ ਹਾਂ। ਸਾਨੂੰ ਉਹੀ ਖੁਸ਼ੀਆਂ ਵਾਪਸ ਦੇ ਦਿਓ ਕਿ ਸਾਡੀ ਤਾਂ ਉਮਰ ਆਪ ਜੀ ਦੀ ਉਸਤਤ ਕਰਦਿਆਂ ਬੀਤੇ, ਨਾਮ ਜਪਦਿਆਂ ਲੰਘੇ। ਇਤਨੇ ਵੱਡੇ ਆਕਾਸ਼ ਨੂੰ ਸੰਭਾਲਣ ਵਾਲਿਓ, ਇਤਨੀਆਂ ਧਰਤੀਆਂ ਨੂੰ ਚਲਾਉਣ ਵਾਲਿਓ, ਧਰਤੀ ਦੇ ਉੱਤੇ ਰਹਿਣ ਵਾਲੇ ਹਰ ਜੀਵ ਦੀ ਫਿਕਰ ਕਰਨ ਵਾਲੇ ਸੋਹਣੇ ਪਿਤਾ, ਤੁਸੀਂ ਸਾਡੀ ਫਿਕਰ ਵੀ ਕਰਦੇ ਹੋ। ਤੁਸੀਂ ਇੰਨਾ ਕਰ ਰਹੇ ਹੋ ਤਾਂ ਸਾਡੇ ਜੀਵਨ ਦੀ ਬਾਗਡੋਰ ਸੰਭਾਲਣਾ ਕੋਈ ਤੁਹਾਡੇ ਲਈ ਵੱਡੀ ਗੱਲ ਨਹੀਂ। ਅੱਜ ਤੋਂ ਬਾਅਦ ਛੱਡੀਆਂ ਇਹ ਮੱਤ ਦੇ ਘੋੜੇ ਭਜਾਉਣ ਦੀਆਂ ਆਦਤਾਂ, ਉਹ ਅਣਹੋਣੀਆਂ ਗੱਲਾਂ ਖੁਦ ਪੈਦਾ ਕਰਕੇ ਖੁਦ ਡਰਦੇ ਰਹਿਣਾ, ਅੱਜ ਤੋਂ ਅਸੀਂ ਤੁਹਾਡੇ ਤੇ ਭਰੋਸਾ ਕਰਦੇ ਹਾਂ। ਤੁਸੀਂ ਜੋ ਵੀ ਕਰੋਗੇ ਉਹੀ ਠੀਕ ਹੋਏਗਾ। ਜਦੋਂ ਹੋਣਾ ਹੀ ਉਹ ਹੈ ਜੋ ਤੁਸੀਂ ਕਰੋਗੇ, ਤਾਂ ਅਸੀਂ ਹੁਣ ਜੋ ਵੀ ਹੋਏਗਾ ਉਹਦਾ ਸੁੱਖ ਲਾਵਾਂਗੇ ਤੁਹਾਡੇ ਭਾਣੇ 'ਚ।
ਆਪ ਜੀ ਦੇ ਚਰਨਾਂ ਨਾਲ ਜੁੜੇ ਭਰੋਸੇ ਨੇ ਸਾਨੂੰ ਸਦਾ ਦੀ ਸ਼ਾਂਤੀ ਦੇ ਦਿੱਤੀ ਹੈ। ਐ ਪਿਤਾ, ਹੁਣ ਅਸੀਂ ਤੁਹਾਡੇ ਹੌਸਲੇ 'ਚ ਰਹਿੰਦੇ ਹਾਂ ਅਤੇ ਸਦਾ ਹੀ ਤੁਹਾਡੇ ਆਸਰੇ ਜਿਉਂਦੇ ਹਾਂ। ਸਵੇਰੇ ਉੱਠਦਿਆਂ ਮਨ 'ਚ ਖਿਆਲ ਹੁੰਦੇ ਹੈ ਕਿ ਅੱਜ ਸੋਹਣੇ ਪ੍ਰਭੂ ਨੇ ਕੈਸਾ ਦਿਨ ਰਚਾਇਆ ਹੋਏਗਾ, ਅੱਜ ਕਿਹੜੀਆਂ ਨਵੀਆਂ ਖੇਡਾਂ ਖੇਡੂਗਾ। ਫਿਰ ਅਸੀਂ ਬਾਲ ਬੱਚਿਆਂ ਕਣੀ ਦੇਖਦੇ ਹਾਂ, ਆਖਦੇ ਹਾਂ, ਐ ਪਿਤਾ, ਇਸ ਸੁੰਦਰ ਖੇਡ ਦੇ ਰਚੇਤਾ ਵੀ ਤੁਸੀਂ ਹੋ। ਇਹ ਜੋ ਬੱਚੇ ਨੇ ਤੁਸੀਂ ਸਾਂਭਣ ਲਈ ਬਖਸ਼ੇ ਹੈ, ਪਰ ਇਹ ਤੁਹਾਡੇ ਨੇ, ਇਹਨਾਂ ਨਾਲ ਜੀ ਲੱਗਿਆ ਰਹਿੰਦਾ। ਪਿਤਾ, ਤੁਸੀਂ ਇਸ ਜੀਵਨ ਨੂੰ ਕਿੰਨੇ ਰੰਗਾਂ ਨਾਲ ਭਰਿਆ। ਪ੍ਰਸ਼ਾਦਾ ਛਕਦੇ ਹੋਏ ਬੜੇ ਐਕਸਾਈਟਮੈਂਟ ਹੁੰਦੀ ਆ ਕਿ ਅੱਜ ਪ੍ਰਭੂ ਜੀ ਪ੍ਰਸ਼ਾਦੇ ਦੇ ਰੂਪ 'ਚ ਕਿਹੜੀ ਲੀਲਾ ਰਚਾ ਰਹੇ ਆ, ਕਿੰਨਾ ਸਵਾਦਾਂ 'ਚ ਉਹਨਾਂ ਦਾ ਹੁਕਮ ਮਹਿਕਣ ਵਾਲਾ ਹੈ। ਉੱਥੋਂ ਸਾਡੇ ਜੀਵਨ ਨੂੰ ਲਾਈਫ ਮਿਲਦੀ ਆ। ਪਿਤਾ ਜੀ, ਉਹ ਜੀਵਨ ਵੀ ਤੁਸੀਂ ਹੋ, ਉਹ ਭੋਜਨ ਵੀ ਤੁਹਾਡੇ ਹੁਕਮ 'ਚ ਮਿਲਿਆ, ਅਸੀਂ ਵੀ ਤੁਹਾਡੇ ਆ। ਸਮਾਂ ਬਣਦਾ ਕੰਮਕਾਰ ਕਿਰਤ ਕਰਨ ਦਾ, ਅਸੀਂ ਹੋਰ ਉਤਸ਼ਾਹਿਤ ਹੋ ਜਾਂਦੇ ਹਾਂ। Without any reason, we are happy because you are with us all the time. ਕਿਉਂਕਿ ਤੁਸੀਂ ਹੁੰਦੇ ਹੋ ਸਾਡੇ ਨਾਲ, ਸਾਡੇ ਮੁਖ ਤੇ ਇੱਕ ਮੁਸਕਰਾਹਟ ਹੁੰਦੀ ਹੈ, ਸਾਡੇ ਅੰਦਰ ਬੜੀ ਖੁਸ਼ੀ ਦੀ ਲਹਿਰ ਹੁੰਦੀ ਹੈ। ਅਸੀਂ ਬੜੇ ਚਾਅ ਨਾਲ ਕੰਮ ਤੇ ਜਾਂਦੇ ਹਾਂ, ਹਰ ਪਲ ਬੜਾ ਸੋਹਣਾ ਲੰਘਦਾ। ਅਸੀਂ ਦਇਆ 'ਚ ਹੁੰਦੇ ਹਾਂ, ਕਿਸੇ ਨੂੰ ਲੋੜ ਪੈਂਦੀ ਆ, ਤੁਹਾਡਾ ਰੂਪ ਜਾਣ ਕੇ ਮਦਦ ਕਰਦੇ ਹਾਂ, ਤੁਹਾਡੇ ਇਹਨਾਂ ਹੱਥਾਂ ਨਾਲ, ਤੁਹਾਡੇ ਹੀ ਇਸ ਸਰੀਰ ਨਾਲ।
ਤੁਹਾਡੇ ਹੁਕਮ ਨਾਲ। ਉਪਰੰਤ ਬੜੇ ਐਕਸਾਈਟਮੈਂਟ ਹੋ ਜਾਂਦੇ ਹਾਂ ਜਦੋਂ ਕੰਮ ਤੋਂ ਵਾਪਸ ਆਉਂਦੇ ਹਾਂ। ਹਰ ਚੀਜ਼ ਨੂੰ ਰਾਸਤੇ 'ਚ ਤੱਕਦੇ ਹਾਂ, ਸੋਹਣੀ ਹਵਾ ਨੂੰ ਉਹਦੇ 'ਚ ਸਵਾਸ ਲੈਂਦੇ ਹਾਂ, ਉਹਨਾਂ ਨਵੇਂ ਕਣਾਂ ਨੂੰ ਪਛਾਣਦੇ ਹਾਂ, ਉਹ ਬੱਦਲਾਂ ਦੀ ਆਹਟ ਸੁਣਦੇ ਹਾਂ। ਮੌਸਮ ਕੁਛ ਕਹਿ ਰਿਹਾ ਹੁੰਦਾ ਆਪ ਜੀ ਦਾ ਨਾਮ ਲੈ ਕੇ, ਉਹਨਾਂ ਸਿਫਤਾਂ ਨੂੰ ਸੁਣਦੇ ਹਾਂ। ਵਾਪਸ ਉਸ ਘਰ ਆ ਜਾਂਦੇ ਹਾਂ ਜੋ ਆਲ੍ਹਣਾ ਤੁਸੀਂ ਬਣਾਇਆ। ਫੇਰ ਬੜੇ ਖੁਸ਼ ਹੋ ਜਾਂਦੇ ਹਾਂ। ਪਰਿਵਾਰ ਨਾਲ ਬੈਠਦੇ ਉੱਠਦੇ, ਹੱਸੰਦਿਆਂ, ਖੇਲੰਦਿਆਂ, ਪਹਿਨੰਦਿਆਂ ਚਾਅ ਹੀ ਚੜ੍ਹਿਆ ਰਹਿੰਦਾ, ਨਸ਼ਾ ਹੀ ਚੜ੍ਹਿਆ ਰਹਿੰਦਾ, ਲੇਵੀ ਲੱਗੀ ਰਹਿੰਦੀ ਹੈ ਵਾਹਿਗੁਰੂ। ਅਤੇ ਅੰਤ ਭੋਜਨ ਛਕ ਕੇ ਫਿਰ ਸਹਿ 'ਚ ਜਾਂਦੇ ਹਾਂ। ਫਿਰ ਹੋਰ ਰੰਗਾਂ 'ਚ ਤੁਸੀਂ ਮਿਲਦੇ ਹੋ, ਅੰਦਰੋਂ ਦੀਦਾਰੇ ਦਿੰਦੇ ਹੋ, ਪ੍ਰਤੱਖ ਸਾਹਮਣੇ ਆਣ ਕਰਕੇ ਬੈਠ ਜਾਂਦੇ ਹੋ ਤੇ ਦਿਲ ਦੀਆਂ ਉਹ ਸਦਰਾਂ ਛੇੜ ਦਿੰਦੇ ਹੋ ਜੋ ਤਾ ਉਮਰ ਤੋਂ ਬੰਦ ਪਈਆਂ ਸਨ। ਬੜੀਆਂ ਭਾਵਨਾਵਾਂ ਆਪ ਜੀ ਬਖਸ਼ਦੇ ਹੋ। ਕਦੇ ਮੁਸਕਰਾਹਟ ਆਉਂਦੀ ਹੈ, ਕਦੇ ਤੁਹਾਨੂੰ ਦੇਖ ਕੇ ਵੈਰਾਗ ਆਉਂਦਾ, ਕਦੇ ਸਿਫਤ, ਕਦੇ ਕਦੇ ਅਸੀਂ ਹਉਮੈ 'ਚ ਆ ਜਾਂਦੇ ਹਾਂ ਤਾਂ ਜੱਦੋ ਜਹਿਦ ਕਰਦੇ ਹਾਂ, ਪਰ ਅਸੀਂ ਉਹਦੇ 'ਚ ਵੀ ਖੁਸ਼ ਹੁੰਦੇ ਹਾਂ। ਤੇਰਾ ਕੀਆ ਪ੍ਰਵਾਨ ਹੈ। ਤੁਸੀਂ ਸਮਾਧੀ 'ਚ ਗੱਲਾਂ ਕਰਦੇ ਹੋ, ਦੀਦਾਰ ਦਿੰਦੇ ਹੋ, ਸੋਹਣਿਆਂ ਬਚਨਾਂ ਨਾਲ ਇਸ ਮਨ ਨੂੰ ਰੰਗ ਦਿੰਦੇ ਹੋ। ਸਾਨੂੰ ਲੱਗਦਾ ਸੀ ਕਾਇਨਾਤ ਵਿੱਚ ਸਭ ਤੋਂ ਖੁਸ਼ ਹਾਂ, ਸਾਨੂੰ ਇੰਝ ਲੱਗਦਾ ਸੀ ਪੂਰੇ ਬ੍ਰਹਿਮੰਡ 'ਚ ਫੈਲ ਚੁੱਕੇ ਹਾਂ। ਆਤਮਾ ਸਭ ਬੰਧਨ ਤੋੜ ਜਾਂਦੀ ਹੈ ਅਤੇ ਅਨੰਤ ਆਕਾਸ਼ ਵਿੱਚ ਭਰਮਣ ਕਰਦੀ ਹੈ। ਤੇਰੀਆਂ ਇਹਨਾਂ ਰੌਣਕਾਂ ਨਾਲ ਜੀਵਨ ਹੋਰ ਖੂਬਸੂਰਤ ਹੋ ਜਾਂਦਾ ਹੈ। ਵਾਹਿਗੁਰੂ, ਉਪਰੰਤ ਨਾਮ ਜਪਦਿਆਂ ਐਕਸਾਈਟਮੈਂਟ ਨਾਲ ਸੌਣ ਜਾਂਦੇ ਹਾਂ। ਤੇਰੀ ਹਰ ਕਿਰਿਆ ਸੋਹਣੀ ਆ, ਮੈਂ ਕਿਉਂ ਕਹਾਂ ਨੀਂਦ ਮਾੜੀ ਹੈ, ਤੂੰ ਬਣਾਈ ਆ। ਮੈਂ ਕਹਾਂਗਾ ਆਓ ਸੁਭਾਗੀ ਨੀਂਦੜੀਏ, ਮਤ ਸੌ ਦੇਖਾਂ ਸੋਏ। ਮੈਂ ਕਿਉਂ ਕਿਸੇ ਚੀਜ਼ ਦੀ ਨਿੰਦਿਆ ਕਰਾਂ ਜੋ ਮੇਰੇ ਪ੍ਰਭੂ ਪਿਤਾ ਨੇ ਬਣਾਈ ਹੈ? ਕਿਉਂ ਤਿਆਗਾਂ ਨੀਂਦ ਨੂੰ? ਸੁਭਾਗੀ ਹੈ, ਕਿਆ ਪਤਾ ਨੀਂਦ 'ਚ ਤੁਹਾਡੇ ਨਾਲ ਮੁਲਾਕਾਤ ਲਿਖੀ ਹੋਵੇ। ਸਾਡੇ ਲਈ ਹਰ ਇੱਕ ਚੀਜ਼ ਕਾਇਨਾਤ ਦੀ ਇੱਕ ਪਰਿਵਾਰ ਵਾਂਗਰ ਹੈ ਜੋ ਆਪਣੀ ਲੱਗਦੀ ਹੈ ਅਤੇ ਹਰ ਸ਼ੈ ਤੇ ਪ੍ਰੇਮ ਆਉਂਦਾ, ਪ੍ਰੀਤ ਉਤਪੰਨ ਹੁੰਦੀ ਆ, ਖੇੜਾ ਵਸਰ ਹੁੰਦਾ ਹੈ ਤੇ ਆਨੰਦ ਆਉਂਦਾ। ਵਾਹਿਗੁਰੂ, ਤੁਸੀਂ ਬਹੁਤ ਖੂਬਸੂਰਤ ਹੋ। ਇਹ ਜੀਵਨ ਬਹੁਤ ਸੁੰਦਰ ਹੈ। ਇਸ ਜੀਵਨ ਨੂੰ ਜਿਉਂਦਿਆਂ ਅਸੀਂ ਭਰ ਚੁੱਕੇ ਹਾਂ ਆਨੰਦ ਨਾਲ, ਉਲਾਸ ਨਾਲ ਤੇ ਸਿਫਤ ਨਾਲ। ਅਸੀਂ ਬਸ ਇਸ ਜੀਵਨ ਦਾ ਸ਼ੁਕਰਾਨਾ ਕਰਾਂਗੇ, ਮੰਗ ਕੋਈ ਨਹੀਂ। ਆਹੀ ਹੈ। ਪੰਦਰਾਂ ਮਿੰਟ ਸਹਿਜ ਚ ਠਹਿਰੋ, ਫਿਰ ਤੁਹਾਨੂੰ ਜਗਾ ਲਿਆ ਜਾਏਗਾ। ਇਸ ਉਨਮਾਦ ਆਨੰਦ ਨੂੰ ਹੋਰ ਪ੍ਰਗਾੜ ਹੋਣ ਦਿਓ, ਰਚ ਜਾਓ, ਸਮਾਧੀ ਦਾ ਕਮਲ ਖਿੜ ਜਾਣ ਦਿਓ।